ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਜਦੋਂ ਬਿਆਨ ਦਿੰਦੇ ਆ ਨਾ ਯਾਰ, ਸਾਰਿਆਂ ਨੂੰ ਹਿਲਾ ਦਿੰਦੇ ਆ। ਕਹਿੰਦੇ ਵੀ 410 ਗੱਡੀਆਂ ਦੇਣੀਆਂ ਪੰਜਾਬ ਪੁਲਿਸ ਨੂੰ ਤੇ ਪੰਜਾਬ ਪੁਲਿਸ ਨੂੰ ਇਹ ਗੱਡੀਆਂ ਜਿਹੜੀਆਂ ਛੋਟੇ ਲੈਵਲ ਤੋਂ ਸ਼ੁਰੂ ਕਰਾਂਗੇ, ਕਿਉਂਕਿ ਵੱਡੇ ਲੈਵਲ ਤੋਂ ਜਦੋਂ ਵਰਤੀਆਂ ਜਾਂਦੀਆਂ ਨੇ ਗੱਡੀਆਂ, ਫੇਰ ਕਿਤੇ ਜਾ ਕੇ ਕਹਿੰਦੇ SHO ਦੇ ਕੰਮ ਆਉਂਦੀ ਆ। ਪਰ ਜਿਹੜੀ ਹੁਣ ਸ਼ੁਰੂਆਤ ਅਸੀਂ ਕਰਾਂਗੇ, ਪਹਿਲਾਂ SHO level ਨੂੰ ਹੀ ਨਵੀਂ ਗੱਡੀ ਦੇਵਾਂਗੇ। ਤਾਂ 410 ਗੱਡੀਆਂ ਦੀ ਜਿਹੜੀ ਵੰਡ ਹੈ, ਉਹ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਤੇ ਗੱਲਾਂ ਸੁਣਨ ਵਾਲੀਆਂ ਨੇ। ਗੱਲਾਂ ਸੁਣ ਕੇ ਨਾ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਦਿਓ। ਆਹ ਸੁਣਾਉਂਦੇ ਆ ਤੁਹਾਨੂੰ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਕੋਈ ਬਿਆਨ ਦਿੰਦੇ ਆ, ਉਹ ਸੋਸ਼ਲ ਮੀਡੀਆ ਤੇ ਵਾਇਰਲ ਕਿਉਂ ਹੋ ਜਾਂਦਾ, ਉਸ ਦੇ ਪਿੱਛੇ ਕਾਰਨ ਕੀ ਹੁੰਦੇ ਆ। ਆਓ ਸੁਣਦੇ ਆ ਇਹ 410 ਗੱਡੀਆਂ ਵਾਲਾ ਬਿਆਨ, ਇਸ ਦੇ ਵਿੱਚ ਕੀ ਕਹਿ ਦਿੱਤਾ ਭਗਵੰਤ ਮਾਨ ਨੇ ਖਾਸ। ਆਓ ਸੁਣਦੇ ਆ ਇਹ ਪੂਰੀ ਵੀਡੀਓ।
ਜਿਸ ਵੇਲੇ DGP ਸਾਹਿਬ ਨੇ ਮੈਨੂੰ ਕਿਹਾ ਕਿ ਆਪਾਂ ਗੱਡੀਆਂ ਦੇਣੀਆਂ ਨੇ ਪੰਜਾਬ ਪੁਲਿਸ ਨੂੰ 410, ਜਿਹ 'ਚ ਇਸੂਜ਼ੂ ਹਾਈਲੈਂਡਰ ਵੀ ਨੇ, ਵੱਡੀਆਂ ਗੱਡੀਆਂ, ਸਕਾਰਪੀਓ ਵੀ ਨੇ।
ਆਹ ਦੇਖੋ।
ਮੈਂ ਕਿਹਾ ਜੀ, ਬਿਲਕੁਲ ਸਹੀ ਉਹਨਾਂ ਨੇ ਦੱਸਿਆ। ਮੈਂ ਕਿਹਾ ਜੀ, ਇੱਕੋ ਹੀ ਸ਼ਰਤ ਹੈ, ਗੱਡੀ ਥੱਲਿਓਂ ਦੇਣੀ ਸ਼ੁਰੂ ਕਰਿਓ, ਉੱਪਰ ਨੂੰ ਫੇਰ ਜਾਵੇ, ਨਹੀਂ ਤਾਂ ਉੱਪਰੋਂ ਗੱਡੀ ਹੁੰਦੀ ਹੈ ਸ਼ੁਰੂ SSP level ਤੋਂ, ਫਿਰ SP level ਤੇ ਥੋੜ੍ਹੀ ਜਿਹੀ ਹੋਰ ਜਦੋਂ ਖਟੜਾ ਜਿਹੀ ਹੋ ਜਾਂਦੀ ਹੈ, ਫਿਰ DSP ਕੋਲ ਆ ਜਾਂਦੀ ਹੈ।
ਆਹ ਦੇਖੋ, ਵੱਡੀ ਗੱਲ ਹੈ।
ਫਿਰ DSP ਆਪਦੇ ਜਵਾਕਾਂ ਨੂੰ ਘੁੰਮਣ ਘੁਮਾਉਣ ਤੇ ਰੱਖ ਲੈਂਦਾ, ਉਹਨੂੰ ਸਕੂਲ ਛੱਡਣ ਵਾਸਤੇ ਰੱਖ ਲੈਂਦਾ। ਫਿਰ ਆ ਕੇ ਥੱਲੇ SHO ਕੋਲ ਤਾਂ ਉਦੋਂ ਪਹੁੰਚਦੀ ਹੈ ਜਦੋਂ ਉਸ ਗੱਡੀ ਦਾ ਮੂਹਰਲਾ ਬੰਪਰ ਕਿਸੇ ਹੋਰ ਮਾਡਲ ਦਾ ਹੁੰਦਾ ਹੈ, ਪਿਛਲਾ ਬੰਪਰ ਕਿਸੇ ਹੋਰ ਮਾਡਲ ਦਾ ਹੁੰਦਾ ਹੈ, ਤੇ ਮਤਲਬ ਹੋ ਸਕਦਾ ਅਗਲੀ ਨੰਬਰ ਪਲੇਟ ਕੋਈ ਹੋਰ ਹੋਵੇ, ਪਿਛਲੀ ਕੋਈ ਹੋਰ ਹੋਵੇ। ਤੇ ਜਾਣਾ ਉਹਨੇ ਹੈ, ਜਿਹੜੇ ਸਮਾਜ ਵਿਰੋਧੀ ਤੱਤ ਨੇ ਉਹਨਾਂ ਦੇ ਪਿੱਛੇ ਜਾਣਾ ਉਹਨੇ ਹੈ ਵੀ ਕੋਈ ਇੱਥੇ ਸਮਗਲਰ ਆ ਗਏ ਜੀ, ਉਹਨਾਂ ਦੇ ਪਿੱਛੇ ਗੱਡੀ ਪਹੁੰਚਾਉਣੀ ਹੈ। ਮਤਲਬ ਉਹਦੇ ਕੋਲੇ ਹੈ ਨਹੀਂ ਜੀ ਗੱਡੀ।
ਆਹ ਦੇਖੋ ਤੁਸੀਂ,
ਸੋ ਮੈਂ ਇੱਕ ਸ਼ਰਤ ਰੱਖੀ, ਮੈਂ ਕਿਹਾ ਜੀ ਥੱਲੋਂ ਸ਼ੁਰੂ ਕਰਨਾ, ਨਵੀਆਂ ਗੱਡੀਆਂ, ਇੱਕ ਵਾਰੀ ਨਵੀਆਂ ਗੱਡੀਆਂ SHO ਨੂੰ ਦੇ ਕੇ ਦੇਖੋ, ਨਾਲੇ ਤਾਂ ਉਹ ਸਾਫ਼ ਸਫਾਈ ਰੱਖਣਗੇ ਗੱਡੀ ਦੇ, ਸਵੇਰੇ ਸਵੇਰੇ ਸਾਫ਼ ਕਰਕੇ ਐਨ, ਕੋਈ ਉਹਦੇ 'ਚ ਕੋਈ ਉਹ 'ਚ ਕੋਈ ਸਰਵਿਸ 'ਚ ਕੋਈ ਉਹ ਨਹੀਂ ਹੋਊਗੀ, ਕਿਉਂਕਿ ਉਹ ਆਪਣੀ ਗੱਡੀ ਸਮਝੂਗਾ ਕਿ ਮੈਨੂੰ ਮਿਲੀ ਹੋਈ ਗੱਡੀ ਹੈ, ਜੇ ਖਰਾਬ ਹੋਈ ਹੈ ਤਾਂ ਮੇਰਾ ਥਾਣਾ ਖਰਾਬ ਹੋ ਜਾਊਗਾ ਇਹਦੇ ਨਾਲ। ਸੋ ਇਸ ਕਰਕੇ ਅੱਜ ਮੈਂ ਖੁਸ਼ੀ ਮਹਿਸੂਸ ਕਰ ਰਿਹਾ ਕਿ ਅਸੀਂ ਜ਼ੀਰੋ ਤੋਂ ਉੱਪਰ ਵੱਲ ਨੂੰ ਸ਼ੁਰੂ ਹੋ ਰਹੇ ਹਾਂ।
ਆ ਬਿਆਨ ਹੈ ਨਾ ਯਾਰ, ਬਹੁਤ ਕੁਝ ਸਮਝਾਉਂਦਾ ਕਿ ਜ਼ੀਰੋ ਤੋਂ ਉੱਪਰ ਵੱਲ ਨੂੰ ਜਾ ਰਹੀ ਹੈ ਸਰਕਾਰ ਤੇ ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ। ਜਿਸ ਦਿਨ ਤੋਂ ਪੰਜਾਬ ਸਰਕਾਰ ਦੇ ਵਿੱਚ ਜਿਹੜੇ ਬਦਲਾਅ ਆਏ ਨੇ, ਤਾਂ ਦੇਖ ਸਕਦੇ ਹੋ ਪੰਜਾਬ ਦੇ ਜਿਹੜੇ ਬਦਲਾਅ ਨੇ ਉਹ ਲੋਕਾਂ ਦੇ ਉੱਤੇ ਵੀ ਇੰਪਲੀਮੈਂਟ ਹੋ ਰਹੇ ਨੇ। ਤੇ ਆ 410 ਗੱਡੀਆਂ ਦੀ ਜਿਹੜੀ ਵੰਡ ਕੀਤੀ ਹੈ ਨਾ ਪੰਜਾਬ ਦੇ ਮੁੱਖ ਮੰਤਰੀ ਨੇ, ਸੁਣ ਕੇ ਨਾ ਤੁਹਾਨੂੰ ਵੀ ਪਤਾ ਲੱਗ ਗਿਆ ਹੋਣਾ ਵੀ ਕਿਸ ਤਰੀਕੇ ਦੇ ਨਾਲ ਸਰਕਾਰ ਕੰਮ ਕਰ ਰਹੀ ਹੈ। ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।